ਮੈਂ ਕੀਤੀ ਬੀ ਏ ਪਾਸ ਵੇ, ਤੂੰ ਪੜ੍ਹਿਆ ਨਾ ਇੱਕ ਕਲਾਸ ਵੇ। ਮੈਂ ਕੀਤੀ ਬੀ ਏ ਪਾਸ ਵੇ, ਤੂੰ ਪੜ੍ਹਿਆ ਨਾ ਇੱਕ ਕਲਾਸ ਵੇ। ਮੈਂ ਇਹਨਾਂ ਗੱਲਾਂ ਤੋਂ ਹੋਏ, ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੂੜਾ ਜਾਲੀ ਦਾ, ਤੂੰ ਲਿਆਇਆ ਕੂੜਾ ਨਾਲੀ ਦਾ। ਮੈਂ ਮੰਗਿਆ ਜੂੜਾ ਜਾਲੀ ਦਾ, ਤੂੰ ਲਿਆਇਆ ਕੂੜਾ ਨਾਲੀ ਦਾ। ਵੇ ਮੈਂ ਇਹਨਾਂ ਗੱਲਾਂ ਤੋਂ ਹੋਏ, ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੋੜਾ ਜੁੱਤੀਆਂ ਦਾ, ਤੂੰ ਲਿਆਇਆ ਜੋੜਾ ਕੁੱਤਿਆਂ ਦਾ। ਮੈਂ ਮੰਗਿਆ ਜੋੜਾ ਜੁੱਤੀਆਂ ਦਾ, ਤੂੰ ਲਿਆਇਆ ਜੋੜਾ ਕੁੱਤਿਆਂ ਦਾ। ਵੇ ਮੈਂ ਇਹਨਾਂ ਗੱਲਾਂ ਤੋਂ ਹੋਏ, ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੋੜਾ ਸੂਈਆਂ ਦਾ, ਤੂੰ ਲਿਆਇਆ ਜੋੜਾ ਚੂਹੀਆਂ ਦਾ। ਮੈਂ ਮੰਗਿਆ ਜੋੜਾ ਸੂਈਆਂ ਦਾ, ਤੂੰ ਲਿਆਇਆ ਜੋੜਾ ਚੂਹੀਆਂ ਦਾ। ਵੇ ਮੈਂ ਇਹਨਾਂ ਗੱਲਾਂ ਤੋਂ ਹੋਏ, ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ। ਮੈਂ ਮੰਗਿਆ ਜੋੜਾ ਝਾਂਜਰ ਦਾ, ਤੂੰ ਲਿਆਇਆ ਜੋੜਾ ਬਾਂਦਰ ਦਾ। ਮੈਂ ਮੰਗਿਆ ਜੋੜਾ ਝਾਂਜਰ ਦਾ, ਤੂੰ ਲਿਆਇਆ ਜੋੜਾ ਬਾਂਦਰ ਦਾ। ਵੇ ਮੈਂ ਇਹਨਾਂ ਗੱਲਾਂ ਤੋਂ ਹੋਏ, ਇਹਨਾਂ ਗੱਲਾਂ ਤੋਂ ਸੜੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ, ਤੂੰ ਅਨਪੜ੍ਹ ਤੇ ਮੈਂ ਪੜ੍ਹੀ ਹੋਈ ਆਂ।